ਆਇਆ ਤੇ ਇੱਕ ਮੈਂ ਮੁੰਡਾ ਦੇਖਿਆ ਤੇ ਉਮਰ ਵੀ ਹਲਕੀ ਜਿਹੀ ਆ। ਵੀਰ, ਵੋਟ ਬਣੀ ਆ ਤੇਰੀ?
ਹਾਂਜੀ ਵੀਰ ਜੀ।
ਉਮਰ ਕਿੰਨੀ ਆ?
18 ਤੋਂ ਪਲੱਸ ਹੀ ਹੈ ਵੀਰ ਜੀ।
ਵੀਰੇ, ਆਧਾਰ ਕਾਰਡ ਚੈੱਕ ਕਰ ਲੈਣਾ।
ਹਾਂਜੀ ਵੀਰ ਜੀ, ਕਰ ਲਓ।
ਕਿਉਂਕਿ ਇਹ ਭਾ ਨਾ ਉਹ ਇੱਥੇ ਦਫ਼ਤਰ 'ਚ ਬੈਠਾ ਸੀ। ਮਤਲਬ ਜਿੱਦਾਂ ਤੇਰਾ ਮੈਨੂੰ ਲੱਗਦਾ ਵੀ ਲੀਡਰ ਲੂਡਰ ਬਣਨ ਦਾ ਇਰਾਦਾ ਲੱਗਦਾ।
ਹਾਂਜੀ ਸਰ।
leader ਬਣਨਾ?
ਹਾਂਜੀ।
ਮਤਲਬ ਪਹਿਲਾਂ ਸਰਪੰਚੀ ਸਰਪੰਚੀ, ਪੰਚ, ਪਹਿਲਾਂ ਪੰਚੀ ਲੜ ਪਿੰਡ ਦੀ।
ਠੀਕ ਹੈ ਵੀਰ ਜੀ।
ਅਗਲੀ ਨੂੰ ਪੰਚੀ ਲੜੀਂ, ਫੇਰ ਉਦੋਂ ਬਾਅਦ ਚ ਸਰਪੰਚੀ, ਫੇਰ ਸ਼ਾਇਦ MLA ਦੀ ਵਾਰੀ ਆ ਜਾਵੇ।
ਹਾਂਜੀ। ਹਾਂਜੀ ਸਰ, ਜ਼ਰੂਰ।
ਇਹ ਮੁੰਡੇ ਬਾਰੇ ਤੁਹਾਡੇ ਕੀ ਵਿਚਾਰ ਹੈ, ਬਣੂਗਾ ਕੁਛ ਕਿ ਨਹੀਂ?
ਹਾਂਜੀ ਹਾਂਜੀ ਭਾਜੀ, ਇਹਨਾਂ ਦੀ ਪਹਿਲੀ ਇੰਟਰਵਿਊ, ਮੈਂ ਵੀ ਪਹਿਲੀ ਇੰਟਰਵਿਊ ਦਿੱਤੀ ਤੁਹਾਨੂੰ।
ਨਹੀਂ, ਇਹ ਮਤਲਬ ਬਣੂਗਾ ਕੀ ਤੈਨੂੰ ਲੱਗਦਾ?
ਬਣਨਗੇ ਭਾਜੀ, ਜੇ ਮਿਹਨਤ ਕਰਨਗੇ ਤੇ ਮਿਹਨਤ ਦਾ ਫਲ ਹਰ ਕਿਸੇ ਨੂੰ ਮਿਲਦਾ।
ਖੁੱਲ੍ਹ ਕੇ ਬੋਲਣਾ ਇੱਕ ਵਾਰੀ।
ਹਾਂਜੀ।
ਮਤਲਬ ਸਮਝ ਲੈ ਤੂੰ ਪਿੰਡ ਦਾ ਸਰਪੰਚ ਬਣਨ ਲਈ ਇਲੈਕਸ਼ਨ ਲੜ ਰਿਹਾ ਹੈ।
ਹਾਂਜੀ।
ਤੇ ਤੂੰ ਮਤਲਬ ਲੋਕਾਂ ਨੂੰ ਕੋਈ ਸੁਨੇਹਾ ਦੇਣਾ, ਕਿੱਦਾਂ ਮਤਲਬ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਕਿਹੜੇ ਲਫ਼ਜ਼ ਬੋਲੂਗਾ? ਐਨ ਹੁਣ ਖੁੱਲ੍ਹ ਕੇ ਬੋਲ ਦੇ ਤੇ ਗਾਂਹ ਤੇਰੇ ਪਿੰਡ ਦੇ ਲੋਕ ਜਿਹੜੇ ਉਹ ਫੈਸਲਾ ਕਰ ਲੂਗੇ।
ਤੇ
ਝਾਕੇ ਨਹੀਂ ਯਾਰ, ਐਨ ਖੁੱਲ੍ਹ ਕੇ ਬੋਲ।
ਖੁੱਲ੍ਹ ਕੇ ਗੱਲ ਕਰ ਯਾਰ, ਕੋਈ
ਇਹ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ।
ਉਹ ਭਰਾਵਾ, ਤੂੰ ਖੜਾ ਆ ਸਰਪੰਚੀ ਤੇ, ਮੰਨ ਲਾ, ਮਤਲਬ ਤੂੰ ਖੜਾ ਆ ਸਰਪੰਚੀ ਤੇ, ਤੂੰ ਆਪਣੀ
ਸਾਰੀਆਂ ਸਹੂਲਤਾਂ ਦਊਂਗਾ, ਲੋਕਾਂ ਦੇ ਕੰਮ ਕਰੂੰਗਾ, ਗਰੀਬਾਂ ਦੀ ਮਦਦ ਕਰੂੰਗਾ, ਜੋ ਗਰੀਬਾਂ ਨੂੰ ਲੋੜ ਹੋਈ ਉਹ ਕੰਮ ਕਰੂੰਗਾ ਸਾਰੇ।
ਤੇ ਵੀਰ, ਓਦਾਂ ਤੂੰ ਕੁਆਰਾ ਹੈ?
ਹਾਂਜੀ।
ਤੇ ਛੜਿਆਂ ਲਈ ਕੋਈ ਸਕੀਮ ਲੈ ਕੇ ਆਊਂਗਾ ਪਿੰਡ ਦਿਆਂ ਲਈ?
ਨਹੀਂ, ਛੜਿਆਂ ਲਈ ਨਹੀਂ।
ਹੈਂ? ਉਹ ਛੜਿਆਂ ਨੇ ਵੋਟ ਨਹੀਂ ਪਾਉਣੀ ਯਾਰ ਤੈਨੂੰ?
ਕੋਈ ਨਹੀਂ, ਪਾਉਣਗੇ ਜੀ, ਸਾਰੇ ਪਾਉਣਗੇ।
ਤੇ ਉਹਨਾਂ ਨੂੰ ਸਕੀਮ ਕੋਈ ਲਾਂਚ ਕਰ ਦੇ ਵੀ ਮੈਂ ਜਿੱਦਾਂ ਮਤਲਬ ਪਿੰਡ 'ਚ ਮੈਰਿਜ ਬਿਊਰੋ ਖੋਲੂੰਗਾ, ਏਦਾਂ ਕਹਿ ਦਈਦਾ ਹੁੰਦਾ, ਆਪਾਂ ਕਿਹੜਾ ਕਰਨੇ ਆ, ਕਹਿ ਦਈਦਾ ਹੁੰਦਾ।
ਹਾਂਜੀ, ਪਿੰਡ 'ਚ ਮੈਰਿਜ ਵੀ ਖੋਲ੍ਹ ਦਾਂਗੇ।
ਹੋਰ ਮਤਲਬ ਹੋਰ ਕੀ ਮਤਲਬ ਸਹੂਲਤ ਜਿੱਦਾਂ ਪਿੰਡ ਦੀਆਂ ਬੀਬੀਆਂ ਲਈ, ਪਿੰਡ ਦੇ ਬਜ਼ੁਰਗਾਂ ਲਈ?
ਪਿੰਡ ਦੇ ਬਜ਼ੁਰਗਾਂ ਲਈ ਪਾਰਕ ਬਣਾਵਾਂਗੇ, ਜਿਸ 'ਚ ਬਹਿ ਕੇ ਬਜ਼ੁਰਗ ਗੱਲਾਂ ਕਰਨਗੇ।
ਮਤਲਬ ਚੁਗਲੀਆਂ ਚਗਲੀਆਂ ਕਰ ਲੈਣ।
ਹਾਂਜੀ, ਚੁਗਲੀਆਂ ਕਰ ਲੈਣ, ਹਾਂਜੀ।
ਢਿੱਡ ਹੌਲਾ ਕਰ ਲੈਣ।
ਹਾਂਜੀ, ਢਿੱਡ ਹੌਲਾ ਕਰ ਲੈਣਾ।
ਇਹ leader ਬਣੂਗਾ।
ਹਾਂਜੀ।
ਅੱਛਾ, ਹੋਰ ਤੂੰ ਕੀ ਕਰ ਸਕਦਾ ਮਤਲਬ ਪਿੰਡ ਦੇ ਲੋਕਾਂ ਲਈ?
ਪਿੰਡ ਦੇ ਲੋਕਾਂ ਲਈ, ਇਹ ਗਰੀਬਾਂ ਦੇ ਬੱਚਿਆਂ ਲਈ ਸਕੂਲ ਲਈ ਫੀਸ ਦੇ ਸਕਦੇ ਆ।
ਆਹ ਕੰਮ ਬਹੁਤ ਵਧੀਆ ਕੀਤੀ, ਮਤਲਬ ਸਕੂਲਾਂ ਨੂੰ ਪੜ੍ਹਾਈ ਫ੍ਰੀ ਚਾਹੀਦੀ ਆ, ਸੋਚ ਨੌਜਵਾਨ ਦੀ ਵਧੀਆ। ਚਲੋ ਮਜ਼ਾਕ ਆਪਣੀ ਥਾਂ ਤੇ ਆ, ਬਹੁਤ ਸੀਰੀਅਸ ਗੱਲ ਆ।
ਗਰੀਬਾਂ ਦਾ ਘਰ ਨਹੀਂ ਹੈਗਾ, ਉਹਨਾਂ ਨੂੰ ਘਰ ਪਾ ਕੇ ਦੇ ਸਕਦੇ ਆ। ਕਈਆਂ ਦੀ ਛੱਤ ਡਿੱਗ ਜਾਂਦੀ, ਉਹਨਾਂ ਦੇ ਘਰ ਪੱਕੇ ਕਰਕੇ ਦੇ ਸਕਦੇ ਆ। ਤੇ ਜਿਨ੍ਹਾਂ ਨੂੰ ਲੋੜ ਆ ਪੈਸੇ ਧੇਲੇ ਦੀ, ਉਹ ਵੀ ਦੇ ਦਾਂਗੇ।
ਤੇ ਏਦਾਂ ਵੀ ਮਜ਼ਾਕ ਆਪਣੀ ਥਾਂ ਤੇ ਰਿਹਾ। ਪੰਜਾਬ ਵਿੱਚ ਨਾ ਸਿਰਫ ਦੋ ਚੀਜ਼ਾਂ ਮੇਰੇ ਹਿਸਾਬ ਨਾਲ ਫ੍ਰੀ ਚਾਹੀਦੀਆਂ, ਇੱਕ ਚਾਹੀਦੀ ਆ ਪੜ੍ਹਾਈ ਤੇ ਦੂਜਾ ਇਲਾਜ। ਇਹ ਚੀਜ਼ਾਂ ਮਤਲਬ ਜਿੱਦਾਂ ਹਰੇਕ ਨੂੰ ਇਹ ਸਰਕਾਰ ਵੱਲੋਂ ਹੀ ਸਹੂਲਤਾਂ ਦੇਣੀਆਂ ਚਾਹੀਦੀਆਂ, ਕੋਈ ਵੀ ਸਰਕਾਰ ਹੋਵੇ। ਤੇ ਇਹ ਮੁੰਡਾ ਹੁਣ ਚਲੋ ਹੌਲੀ ਹੌਲੀ ਹੁਣ ਪਿੰਡ ਦੇ ਸੋਚ ਲਈਓ ਭਰਾਵਾ ਵੀ ਕਿੱਦਾਂ ਬਣਾਉਣਾ ਸਰਪੰਚ ਕਿ ਨਹੀਂ, ਭਾਸ਼ਣ ਦਿੱਤਾ ਉਹਨੇ। ਤੇ ਕਿੱਦਾਂ ਹੁਣ ਮੰਨ ਲਾ ਤੂੰ ਸਰਪੰਚ ਬਣ ਗਿਆ।
ਹਾਂਜੀ।
ਹੁਣ ਪਿੰਡ ਦਿਆਂ ਦਾ ਧੰਨਵਾਦ ਕਿੱਦਾਂ ਕਰਨਾ? ਮਤਲਬ ਅੱਜ ਮੰਨ ਲਾ ਤੂੰ ਸਰਪੰਚ ਬਣ ਗਿਆ।
ਹਾਂਜੀ।
ਤੇ ਪਿੰਡ ਦਿਆਂ ਦਾ ਧੰਨਵਾਦ ਕਿੱਦਾਂ ਕਰਨਾ ਜਿਨ੍ਹਾਂ ਨੇ ਤੈਨੂੰ ਵੋਟ ਪਾਤੀ ਹੈ?
ਮੈਂ
ਧੰਨਵਾਦ ਕਰਨਾ ਤੂੰ।
ਹਾਂਜੀ, ਹੱਥ ਜੋੜ ਕੇ ਧੰਨਵਾਦ ਕਰੂੰਗਾ ਉਹਨਾਂ ਦਾ।
ਹਾਂ, ਨਹੀਂ ਕਰ ਹੈ ਨਾ, ਸਮਝ ਲੈ ਤੈਨੂੰ ਦੇਖਦੇ ਆ, ਤੇਰੇ ਪਿੰਡ ਦੇ ਮੂਹਰੇ ਬੈਠੇ ਆ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ, ਤੁਸੀਂ ਮੈਨੂੰ ਸਰਪੰਚ ਬਣਾਇਆ ਵਾ ਤੇ ਮੈਂ ਸਾਰਿਆਂ ਦਾ ਕੰਮ ਕਰੂੰਗਾ ਜੋ ਆਉਣਗੇ ਮੇਰੇ ਕੋਲ। ਹਾਂਜੀ।
ਹਾਂ, ਮੁੰਡਾ ਪਾਸ ਆ, ਚਲੋ ਹੌਲੀ ਹੌਲੀ ਹੋ ਜਾਊਗਾ, ਪਰ ਆਪਾਂ ਇਹਦਾ ਚੱਲ ਸ਼ਾਬਾਸ਼ ਯਾਰ ਤੇਰੇ, ਇਹ ਮੁੰਡੇ ਦੀ ਪਹਿਲੀ ਇੰਟਰਵਿਊ ਆ ਬਈ, ਕਹਿੰਦਾ leader ਬਣ।